ਜੇ ਆਦਮੀ ਠੀਕ ਹੋ ਜਾਵੇ ਤਾਂ ਸੰਸਾਰ ਸਾਰਾ ਹੀ ਠੀਕ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਥੋੜ੍ਹੀ ਜਿਹੀ ਇਹੋ ਜਿਹੀ ਇੱਕ ਸਿੱਖਿਆਦਾਇਕ ਕਹਾਣੀ 'ਤੇ ਗੱਲਬਾਤ ਕਰਾਂਗੇ, ਜਿਹੜੀ ਸਾਨੂੰ ਪ੍ਰੇਰਿਤ ਕਰੇਗੀ ਕਿ ਸੰਸਾਰ ਦੇ ਵਿੱਚ ਸੁਧਾਰ ਕਿਵੇਂ ਹੋ ਸਕਦਾ ਹੈ। ਇੱਕ ਘਰ ਵਿੱਚ ਇੱਕ ਬੱਚਾ ਆਪਣੇ ਪਿਤਾ ਦੇ ਕੰਮ ਵਿੱਚ ਵਾਰ-ਵਾਰ ਵਿਘਨ ਪਾ ਰਿਹਾ ਸੀ। ਪਿਤਾ ਨੇ ਇੱਕ ਰਸਾਲਾ ਚੁੱਕਿਆ, ਉਸ ਵਿੱਚੋਂ ਇੱਕ ਸੰਸਾਰ ਦਾ ਨਕਸ਼ਾ ਕੱਢ ਕੇ ਉਸ ਬੱਚੇ ਨੂੰ ਦੇ ਦਿੱਤਾ ਅਤੇ ਉਸਦੇ ਟੁਕੜੇ ਕਰਕੇ ਬੱਚੇ ਨੂੰ ਫੜਾਇਆ ਕਿ ਇਸ ਨੂੰ ਜੋੜ ਦੇਵੇ। ਪਿਤਾ ਨੂੰ ਆਸ ਸੀ ਕਿ ਮੇਰੇ ਵੀ ਕੰਮ ਵਿੱਚ ਵਿਘਨ ਪਾ ਰਿਹਾ ਹੈ, ਦੋ ਤਿੰਨ ਘੰਟਿਆਂ ਵਿੱਚ ਇਹ ਨਕਸ਼ਾ ਜੋੜੇਗਾ, ਇੰਨੇ ਸਮੇਂ ਵਿੱਚ ਮੇਰਾ ਕੰਮ ਹੋ ਜਾਵੇਗਾ। ਪਰ ਜਿਹੜਾ ਬੱਚਾ ਸੀ ਕੁਝ ਹੀ ਮਿੰਟਾਂ ਵਿੱਚ ਨਕਸ਼ਾ ਤਿਆਰ ਕਰਕੇ ਆਪਣੇ ਪਿਤਾ ਅੱਗੇ ਪੇਸ਼ ਕਰਦਾ ਹੈ ਅਤੇ ਕਹਿੰਦਾ ਹੈ, ਲਓ ਪਿਤਾ ਜੀ, ਨਕਸ਼ਾ ਤਿਆਰ ਹੈ। ਪਿਤਾ ਜੀ ਹੈਰਾਨ ਹੋ ਜਾਂਦਾ ਹੈ ਵੀ ਇੰਨਾ ਛੇਤੀ ਨਕਸ਼ਾ ਤਿਆਰ ਕਿਵੇਂ ਹੋ ਗਿਆ। ਤਾਂ ਉਸਦੇ ਪੁੱਤਰ ਨੇ ਕਿਹਾ ਕਿ ਪਿਤਾ ਜੀ, ਇਸ ਨਕਸ਼ੇ ਦੇ ਪਿੱਛੇ ਨਾ ਇੱਕ ਆਦਮੀ ਦੀ ਤਸਵੀਰ ਬਣੀ ਹੋਈ ਸੀ। ਮੈਂ ਸੋਚਿਆ ਜੇ ਇਹ ਆਦਮੀ ਠੀਕ ਬਣ ਗਿਆ ਤਾਂ ਸੰਸਾਰ ਦਾ ਨਕਸ਼ਾ ਜਿਹੜਾ ਉਹ ਆਪਣੇ ਆਪ ਠੀਕ ਹੋ ਜਾਵੇਗਾ। ਇਸ ਕਰਕੇ ਸਾਨੂੰ ਇੱਕ ਛੋਟੇ ਜਿਹੇ ਬੱਚਿਆਂ ਨੇ ਬਹੁਤ ਵੱਡੀ ਸਿੱਖਿਆ ਦਿੱਤੀ ਹੈ ਕਿ ਜੇਕਰ ਆਦਮੀ ਆਪਣੇ ਆਪ ਨੂੰ ਸੁਧਾਰ ਲਵੇ ਤਾਂ ਸੰਸਾਰ ਦੇ ਵਿੱਚ ਸੁਧਾਰ ਐਟੋਮੈਟਿਕ ਹੋ ਜਾਣਾ। ਸੋ ਕਿਰਪਾ ਕਰੇ ਪਰਮਾਤਮਾ ਸਾਡੇ ਵਿੱਚ, ਸਾਡੇ ਸਮਾਜ ਵਿੱਚ ਇੱਕ ਸੁਧਾਰ ਦੀ ਲਹਿਰ ਚੱਲੇ। ਅਸੀਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਸ ਤੋਂ ਛੁਟਕਾਰਾ ਪਾ ਕੇ ਪਰਮਾਤਮਾ ਦਾ ਗਾਇਨ, ਉਹਦਾ ਨਾਮ ਦਾ ਜਾਪ ਕਰਨਾ ਸ਼ੁਰੂ ਕਰੀਏ, ਤਾਂ ਜੋ ਸਾਡੇ ਵਿੱਚ ਸਤ, ਸੰਤੋਖ, ਦਇਆ, ਪਿਆਰ, ਸਹਿਣਸ਼ੀਲਤਾ ਇਹੋ ਜਿਹੇ ਗੁਣ ਸਾਡੇ ਵਿੱਚ ਪ੍ਰਵੇਸ਼ ਕਰ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।